ਹਾਂਜੀ, ਪਹੁੰਚ ਗਏ ਬਾਈ ਜੀ ਮਲੇਰਕੋਟਲੇ ਦੀ ਮੰਡੀ ਤੇ ਕਸ਼ਮੀਰ ਦੇ ਬੱਕਰੇ ਤੇ ਬੱਕਰੀਆਂ। ਆਜੋ ਜੀ ਮੰਡੀ ਦੇ ਵਿੱਚ ਤੁਹਾਨੂੰ ਪਹਿਲੀ ਵਾਰ ਦਿਖਾਈਏ ਕਸ਼ਮੀਰ ਦੇ ਬੱਕਰੇ ਤੇ ਬੱਕਰੀਆਂ। ਬਾਈ ਜੀ, ਤੁਸੀਂ ਵੀਡੀਓ ਦੇਖ ਕੇ ਬਾਈ ਜੀ ਹੈਰਾਨ ਰਹਿ ਜਾਓਗੇ, ਇੰਨੇ ਵਧੀਆ ਬੱਕਰੇ ਬੱਕਰੀਆਂ ਨੇ। ਬਾਈ ਨਾਲ ਆਪਾਂ ਗੱਲਬਾਤ ਕੀਤੀ ਹੈ ਵੀਡੀਓ ਰਾਹੀਂ। ਬਾਈ, ਵੀਡੀਓ ਨੂੰ ਅੱਗੇ ਲਾਜ਼ਮੀ ਸ਼ੇਅਰ ਕਰਨਾ, ਚੈਨਲ ਨੂੰ ਆਪਣੇ ਨੂੰ ਬਾਈ ਜੀ ਸਬਸਕ੍ਰਾਈਬ ਲਾਜ਼ਮੀ ਕਰਨਾ, ਜੇ ਫੇਸਬੁੱਕ ਪੇਜ ਤੇ ਬਾਈ ਜੀ ਫਾਲੋ ਕਰਨਾ। ਬਾਈ, ਬਹੁਤ ਬਹੁਤ ਧੰਨਵਾਦੀ ਹੋਵਾਂਗੇ ਬਾਈ ਜੀ। ਠੀਕ ਹੈ ਜੀ, ਆਜੋ ਜੀ ਮੰਡੀ ਦੇ ਵਿੱਚ, ਦੇਖੋ ਬਾਈ ਜੀ ਬੱਕਰੇ ਤੇ ਬੱਕਰੀਆਂ। ਜੇ ਕਿਸੇ ਨੇ ਬਾਈ ਜੀ ਵੀਡੀਓ ਬਣਵਾਉਣੀ ਆ, ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਜੀ। ਤੇ
ਸ਼ਾਨਦਾਰ ਹੈ, ਬਹੁਤ।
ਵੈਰਾਈਟੀ ਬਹੁਤ ਵਧੀਆ ਬਾਈ।
ਹਾਂ, ਬੜੀ ਖੂਬਸੂਰਤ ਚੀਜ਼ ਹੈ, ਵਧੀਆ ਚੀਜ਼ ਹੈ।
ਹਾਂ
ਠੀਕ ਹੈ ਨਾ, ਦੇਖਣ ਲਾਇਕ ਹੈ ਵੀ ਮੰਡੀ ਦੇ ਵਿੱਚੋਂ ਸਭ ਤੋਂ ਬਣੀ ਮੇਨ ਇਹ ਸ਼ਾਨ ਹੈ।
ਹਾਂ, ਫੁੱਟ ਫੁੱਟ ਦੇ ਤਾਂ ਵਾਲ ਹੀ ਹੋਣਗੇ।
ਹਾਂ, ਲਓ ਮਾਸ਼ਾਅੱਲਾ ਜਮਾ ਓਏ।
ਸਿੰਘ ਦੇਖ,
ਸਿੰਘ ਦੇਖ ਲਓ, ਜਿਵੇਂ ਰੋਜ਼ ਹੁੰਦਾ, ਹਿਰਨ ਹੁੰਦਾ, ਮਿਰਗ ਹੁੰਦਾ, ਜਿਵੇਂ ਮਰਜ਼ੀ ਕਹਿ ਲਈਏ।
ਜਮਾ। ਹਾਂ, ਮਿਰਗ ਹਰਨ,
ਸਾਰੇ ਸਿੰਘੇ ਸਿੰਘ ਕਿਵੇਂ ਮੇਲਾ ਲੱਗਿਆ ਪਿਆ ਮਾਸ਼ਾਅੱਲਾ।
ਕਿਆ ਬਾਤ ਹੈ ਬਾਈ। ਦੇਖੋ ਬਾਈ, ਸਿੰਘ ਦੇਖੋ, ਕੁੰਡਿਆ ਜਮਾ, ਕਿਆ ਬਾਤ ਹੈ ਜੀ।
ਆ ਦੇ ਆਏ,
ਇਹਦੇ ਸਿੰਘ ਦੇਖ ਬਾਈ, ਇਹਦੇ। ਹਾਂ ਹਾਂ, ਕਿਆ ਬਾਤ ਹੈ ਬਾਈ, ਵਾਲ ਦੇਖ ਓਏ, ਛਾ ਗਿਆ ਬਾਈ, ਛਾ ਗਿਆ।
ਕਿਆ ਬਾਤ ਲੈ ਕਾ ਮਾਸ਼ਾਅੱਲਾ।
ਦੇਖੋ ਬਾਈ ਵੀਡੀਓ ਦੇ ਵਿੱਚ ਝੁੰਡ ਆ ਬਾਈ, ਪੂਰਾ ਝੁੰਡ।
ਬਾਕੀ ਸਾਜ ਪੂਰੇ ਕੇ ਸਾਜ
ਇਹ ਇਹ ਮਲੇਰਕੋਟਲੇ ਦੀ ਮੰਡੀ ਦੀ ਦੇਖਣ ਯੋਗ ਚੀਜ਼ ਹੈ ਜੀ ਇਹ।
ਉਹ ਪੂੰਛ ਨਾ ਛੇੜ, ਛੇੜ ਨਾ ਫੇਰ ਇਹ ਸਿੰਘ ਮਾਰਨਗੇ।
ਜਿਹੜੇ ਬੱਕਰੇ ਹੈਗੇ, ਪੂਛਾਂ ਬਹੁਤ ਸੋਹਣੀਆਂ ਨੇ ਜੀ, ਪੂਛਾਂ ਬਹੁਤ ਸੋਹਣੀਆਂ ਨੇ ਬਾਈ।
ਸਿੰਘ ਐਡੇ ਐਡੇ ਨੇ ਇਹਨਾਂ ਦੇ ਵਿਚਾਲੇ ਖੜਾਤਾ ਤੈਂ ਮੈਨੂੰ।
ਤੁਸੀਂ ਪਹਿਲਾਂ ਹੀ ਪਹਿਲਾਂ ਵੀ ਗੱਲ ਬਾਈ।
ਨਹੀਂ, ਪਹਿਲੇ ਵੀ ਆਏ ਸੀ, ਹਰ ਸਾਲ ਆਉਂਦੇ ਆ।
ਅੱਛਾ, ਇਹ ਕਿੰਨੇ ਦਾ ਇੱਕ ਵਿਕ ਜਾਂਦਾ ਇਹ ਤੇਰੀ ਨਿਗਾਹ 'ਚ ਬਾਈ?
ਹੁਣ ਦੇਖ ਲੈਂਦੇ ਆ।
ਪਹਿਲਾਂ ਵਾਲੇ ਕਿੰਨੇ ਦੇ ਵਿਕਿਆ?
ਉਹਦੇ ਅਲੱਗ ਅਲੱਗ ਹਿਸਾਬ ਲੱਗੇ ਸੀ ਹੁਣ।
ਅੱਛਾ, ਭਾਰ
ਹਿਸਾਬ।
ਵੀਡੀਓ ਬਣਦੀ ਹੈ, ਵੀਡੀਓ ਬਾਕੀ ਕਿੰਨੇ ਵਿਕੇ, ਕਿਵੇਂ ਹੋਇਆ ਉਹ ਦੱਸ।
ਮੁਤਾਬਕ। ਹਾਂ,
ਕੋਈ ਵੇਚ ਨਗ ਵੇਚਿਆ ਕੋਈ?
ਹਾਂ, ਪੰਜ ਛੇ ਵੇਚਦੇ।
ਕਿੰਨੇ ਕਿੰਨੇ ਦਾ ਵੇਚਤਾ?
ਦੋ ਵੇਚੇ ਅੱਸੀ ਹਜ਼ਾਰ ਦੇ।
ਮਾਸ਼ਾਅੱਲਾ, ਦੋ ਨਗ ਅੱਸੀ ਹਜ਼ਾਰ ਦੇ ਵੇਚਤੇ ਜੀ ਬੰਦੇ ਨੇ।
ਦੋ ਨਗ ਅੱਸੀ ਹਜ਼ਾਰ ਰੁਪਏ ਦੇ ਬਾਈ।
ਠੀਕ ਹੈ, ਐਂ ਕਹਿ ਰਿਹਾ।
ਦੇਖੋ, ਹਾਂ, ਬਹੁਤ ਵਧੀਆ ਬਾਈ ਚੀਜ਼ ਹੈ।
ਤੋ ਵੀਡੀਓ ਬਣਦੀ ਹੈ ਫੇਰ ਪੇਜ ਤੋਂ ਦਿਖਾਓ।
ਦੇਖੋ, ਵੀਡੀਓ ਕਰ ਦਿਓ ਬਾਈ ਸ਼ੇਅਰ।
ਆਹ ਲੈਣਾ, ਆਹ ਦੇਖੋ
ਉਹ ਉਧਰ ਲੈ ਲੈ ਇੰਟਰਵਿਊ ਜਾ ਕੇ ਉਹਦੇ ਸਾਹਮਣੇ ਉਹ ਮੌਲਵੀ ਦੀ।
ਕੀ ਹਾਲ ਆ ਜੀ?
ਠੀਕ ਹੈ ਜੀ, ਆਪ ਸੁਣਾਓ।
ਆਪਣਾ ਨਾਮ ਕਿਆ ਜੀ?
ਮੇਰਾ ਨਾਮ ਤਾਲਿਬ ਹੁਸੈਨ ਹੈ ਜੀ।
ਠੀਕ ਹੈ ਜੀ। ਤੇ ਅੱਜ ਆਏ ਜੀ?
ਆਹੋ, ਅੱਜ ਹੀ ਆਏ।
ਤੇ ਇਸ ਮੰਡੀ ਦੇ ਵਿੱਚ ਮਲੇਰਕੋਟਲੇ ਪਹਿਲੀ ਵਾਰ ਆਏ ਹੋ ਜੀ ਕਿ ਪਹਿਲਾਂ ਵੀ ਆਉਣਾ?
ਨਹੀਂ ਨਹੀਂ, ਮੈਂ ਪਹਿਲੇ ਹੀ ਆਉਂਦਾ ਰਿਹਾ ਜੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਜਿਹੜੇ ਆਪਾਂ ਬੱਕਰੇ ਲਿਆਂਦੇ ਆ ਜੀ, ਕਿਹੜੀ ਵੈਰਾਈਟੀ ਵੱਜਦੀ ਹੈ ਜੀ?
ਇਹ ਕਸ਼ਮੀਰ ਦੀ ਵੈਰਾਈਟੀ ਹੈ ਜੀ, ਕਸ਼ਮੀਰੀ ਬੱਕਰੇ ਹੈਗੇ।
ਕਸ਼ਮੀਰ ਦੀ ਵੈਰਾਈਟੀ ਹੈ ਜੀ। ਠੀਕ ਹੈ ਜੀ। ਇਹ ਫਿਰ ਠੰਡੇ ਥਾਂ ਰਹਿੰਦੇ ਹੋਣਗੇ ਜੀ?
ਮੈਂ ਕਿਹਾ ਇਹ ਪਹਾੜਾਂ ਤੇ ਰਹਿੰਦੇ, ਬਰਫਾਂ ਦੇ 'ਚ।
ਠੀਕ ਹੈ ਜੀ। ਫਿਰ ਇੱਥੇ ਗਰਮੀ ਮੰਨਦੇ ਹੋਣਗੇ ਹੁਣ?
ਆਹੋ, ਗਰਮੀ ਤਾਂ ਮੰਨਦੇ ਹੀ ਹੈਗੀ, ਦੇਖ ਲਓ।
ਹਾਂ, ਫਿਰ ਇੱਥੇ ਤਾਂ ਇਹਨਾਂ ਨੂੰ ਬਰਫ਼ ਵੀ ਚਾਹੀਦੀ ਹੋਊ ਠੰਡਾ ਪਾਣੀ ਪੀਣ ਨੂੰ ਕਿ ਨਹੀਂ?
ਹਾਂ, ਠੰਡਾ ਪਾਣੀ ਪੀਂਦੇ ਇਹਨਾਂ ਨੇ ਪਾਣੀ। ਅਗਰ ਤੁਸੀਂ ਇਹਨਾਂ ਨੂੰ ਇਹ ਛਿਲਕਾ ਛੁਲਕਾ ਕੋਈ ਡਾਲ ਦੋ, ਕੋਈ ਨਹੀਂ ਖਾਣਗੇ।
ਅੱਛਾ
ਇਹਨਾਂ ਨੇ ਉਹੀ ਪੱਤੇ ਖਾਣੇ ਉਧਰ ਨੇਚਰਲੀ ਪਹਾੜਾਂ ਤੇ ਚੜ੍ਹ ਕੇ।
ਅੱਛਾ, ਉਹ ਠੀਕ ਹੈ।
ਇੱਥੇ ਗੰਦਾ ਪਾਣੀ ਵੀ ਨਹੀਂ ਪੀਂਦੇ।
ਵੀਡੀਓ 'ਚ ਆਪਾਂ ਉਹ ਦੇਖਦੇ ਆਵਾਂ ਇਹ ਕਸ਼ਮੀਰ ਦੇ ਤੁਹਾਡੇ ਵੀਡੀਓ ਕੱਢ ਲੈਂਦੇ ਆ, ਉਦੋਂ ਇਹ ਬਹੁਤ ਦੇਖੀ ਦੇ ਇਹ ਜੀ ਮਾਲ।
ਉੱਪਰ ਹੀ ਫਿਰਦੇ ਹੁੰਦੇ ਨੇ।
ਹਾਂ, ਤੁਹਾਡੇ ਤਾਂ ਉਧਰ ਸੜਕਾਂ ਵੀ ਬਰਫ਼ ਬਚਾ ਕੇ ਪਰੇ, ਫੇਰ ਜਦੋਂ ਟਰੈਕਟਰ ਖੜਾ ਗਾ ਖੜਾ ਗਾ ਉੱਥੇ ਹੀ ਖੜਾ ਗਾ ਹਨਾ। ਜਦੋਂ ਬਰਫ਼ ਲੋਡ ਹੁੰਦੀ ਆ ਉਦੋਂ ਤੁਸੀਂ ਕੱਢਦੇ ਹੋ ਨਾ?
ਉਧਰ ਮਸ਼ੀਨਾਂ ਨਾਲ ਹੀ ਬਰਫ਼ ਚੱਕ ਕੇ ਉਹ ਨਿਕਲਦੀ ਹੈ ਜਦੋਂ ਪਹਾੜਾਂ ਤੇ।
ਚਾ ਹਾਂ ਕਰਦੇ ਆ। ਠੀਕ ਹੈ ਜੀ, ਠੀਕ ਹੈ ਜੀ।
ਇਹ ਤੁਸੀਂ ਅੱਜ ਇਹ ਕਾਹਤੇ ਲਿਆਓ ਜੀ ਬੱਕਰੇ, ਟਰੱਕ ਤੇ?
ਨਹੀਂ, ਆਪਣੀ ਪਿਕਅਪ ਮਹਿੰਦਰਾ ਲਈ ਨੇ, ਦੋ ਦੋ ਗੱਡੀਆਂ ਲਈਆਂ ਨੇ।
ਅੱਛਾ ਜੀ, ਠੀਕ ਹੈ ਜੀ।
ਆਪ ਆਪਦੀ ਲੈ ਕੇ ਆਣੇ।
ਕਿੰਨੇ ਚਿਰ ਚ ਆਏ ਹੋ ਜੀ? ਕੱਲ ਕੱਲ ਤੁਰੇ ਸੀ ਕੱਜ ਜੀ?
ਕੱਲ ਕੱਲ ਤੋਂ।
ਠੀਕ ਹੈ ਜੀ। ਦੇਖੋ ਬਾਈ, ਕਿਆ ਬਾਤ ਹੈ ਜੀ,
ਮਾਸ਼ਾਅੱਲਾ, ਬੜੀ ਸ਼ਾਨਦਾਰ ਆ। ਤੂੰ ਆ ਦੇ ਲਾ, ਐਨ ਕੋਈ ਚੱਕਰ ਨਹੀਂ।
ਕਿਆ ਬਾਤ ਹੈ ਬਾਈ। ਸਰ ਸਰ ਪੂਰਾ ਸਿਰਾ ਕੰਮ ਆ ਯਾਰ।
ਮੇਲਾ ਮੇਲਾ ਲੱਗਿਆ ਪਿਆ ਜੀ, ਮੇਲਾ। ਪਹਿਲੀ ਦਫਾ ਪਹਿਲੀ ਦਫਾ ਦੇਖਿਆ, ਮੰਡੀ ਦੀ ਸ਼ਾਨ ਬਣਾਤੀ, ਸ਼ਾਨ।
ਇਹ ਮੇਲਾ ਬਣਾਤਾ ਇਹਨਾਂ ਨੇ। ਹਾਂ ਬਾਈ, ਗੱਲ ਸਹੀ ਹੈ।
ਬਹੁਤ ਵਧੀਆ ਚੀਜ਼ ਹੈ,
ਲਓ ਜੀ, ਵੀਡੀਓ ਕਰ ਦਿਓ ਸ਼ੇਅਰ ਬਾਈ। ਬਹੁਤ ਬਾਈ ਦੇਖਣ ਵਾਲੇ ਆਏ ਬੱਕਰਿਆਂ ਨੂੰ।
ਬਹੁਤ ਅੱਛੇ ਵੀਰੇ, ਬਹੁਤ।
ਠੀਕ ਹੈ ਜੀ, ਇਹਨਾਂ ਦੇ ਆ ਜੀ। ਕਿੰਨਾ ਚਿਰ ਹੋ ਗਿਆ ਤੁਹਾਨੂੰ ਰੱਖਦੇ ਨੂੰ? ਕਿੰਨਾ ਚਿਰ ਹੋ ਗਿਆ ਇਹਨਾਂ ਨੂੰ?
ਸਾਡੇ ਕੋਲ ਤਾਂ ਬਜ਼ੁਰਗੀ ਕੰਮ ਹੈ ਜੀ। ਹਾਂ ਹਾਂ।
ਅੱਛਾ, ਧੁਰ ਤੋਂ ਲੈ ਕੇ ਧੁਰ ਤੱਕ। ਠੀਕ ਹੈ ਜੀ। ਫੋਨ ਨੰਬਰ ਦੱਸਿਓ ਜੀ ਆਪਣਾ।
ਪਚਾਨਵੇਂ ਛਿਆਨਵੇਂ ਛਿਆਹਠ ਉਣੰਜਾ ਸਤਵੰਜਾ।
ਠੀਕ ਹੈ ਜੀ, ਕਿਤੇ ਫੋਨ ਨਾਲ ਗੱਲ ਕਰਾਂਗੇ ਤੁਹਾਡੇ ਨਾਲ।
ਹਾਂਜੀ।
ਠੀਕ ਹੈ ਜੀ। ਲਓ ਵੀ ਕਰ ਲਓ ਕੋਈ ਮਰਜ਼ੀ ਗੱਲ ਬਾਈ ਨਾਲ। ਜੇ ਕਿਸੇ ਨੇ ਬੱਕਰੇ ਲੈਣੇ ਨੇ, ਜੇ ਜੀ ਕਿਸੇ ਨੇ ਇੱਧਰ ਬੱਕਰੇ ਮੰਗਵਾਉਣੇ, ਉਧਰ ਉਹਦੀ ਛੱਡ ਜਾਓਗੇ?
ਆਹੋ, ਅਸੀਂ ਪਹੁੰਚਾ ਕੇ ਦਿਆਂਗੇ ਜੀ।
ਅੱਛਾ, ਇੱਧਰ ਛੱਡ ਦੋਗੇ।
ਆਹੋ, ਅਗਰ ਉਧਰ ਕਿਸੇ ਨੇ ਆਣਾ ਹੋਗਾ ਤਾਂ ਉਧਰ ਦੇ ਦਿਆਂਗੇ, ਨਾਲੇ ਉਹ ਆਪਣੀ ਸੈਰ ਕਰਕੇ ਆ ਜਾਏਗਾ, ਨਾਲੇ ਬੱਕਰੇ ਲੈ ਆਏਗਾ।
ਠੀਕ ਹੈ ਜੀ, ਓਕੇ। ਠੀਕ ਹੈ ਜੀ, ਠੀਕ ਹੈ ਜੀ,
ਅਗਰ ਸਾਨੀ ਸਾਨੂੰ ਬੋਲੇਗਾ, ਅਸੀਂ ਇੱਧਰ ਪਹੁੰਚਾ ਕੇ ਦਿਆਂਗੇ, ਕੋਈ ਮਸਲਾ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਇਹ ਤੇ ਹਿਰਨ ਹੈ, ਇਹ ਬੱਕਰੀ ਬੱਕਰੇ ਥੋੜੇ ਕਿ ਹਿਰਨ ਹੈਗੇ। ਇਹਨਾਂ ਦਾ ਇਹਨਾਂ ਦਾ ਗੋਸ਼ਤ ਜਿਹੜਾ ਹੈਗਾ ਨਾ, ਇਹ ਜੜੀਆਂ ਬੂਟੀਆਂ ਵਾਲਾ ਗੋਸ਼ਤ ਹੈਗਾ।
ਇਹ ਤਾਂ ਹਿਰਨ ਹੈ। ਹਾਂ ਹਾਂ ਹਾਂ, ਉਹਨਾਂ ਨੂੰ ਤਾਂ ਬੜਾ ਫਰਕ ਹੈ।
ਇੱਕ ਵਾਰੀ ਖਾਣ ਨਾਲ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਕੱਟ ਜਾਣੀਆਂ। ਜਿਹੜੀ ਬੱਕਰੀ ਦਾ ਦੁੱਧ ਵਿਕਦਾ, ਕਹਿੰਦੇ ਕਿ ਜਿਹੜੀ ਬੱਕਰੀ ਦਾ ਦੁੱਧ ਸੈੱਲ ਪੂਰੇ ਕਰਦੇ, ਉਹ ਇਹ ਬੱਕਰੀ ਹੈ।
ਹਾਂ, ਇਹਦਾ ਸਹੀ ਆ। ਇਹ ਆ।
ਇਹ ਦੂਜੀ ਬੱਕਰੀ ਪੰਜਾਬੀ ਬੱਕਰੀ ਨਹੀਂ ਹੈਗੀ, ਉਹ ਇਹ ਬੱਕਰੀ ਹੈ ਕਿ ਸੈੱਲ ਪੂਰੇ ਕਰ ਲੈਣੇ।
ਨਾ ਨਾ ਨਾ, ਇਹ ਬੱਕਰੀ ਆ। ਠੀਕ ਆ। ਹੁਣ ਤਾਂ ਸਾਡੇ ਪੰਜਾਬ ਦੇ ਵਿੱਚ ਪਹਿਲਾਂ ਤਾਂ ਹੈਗਾ ਸੀ ਜੀ, ਧਰਤੀ ਪਈ ਸੀਗੀ ਪੂਰੀ ਵਧੀਆ ਬਾਦ ਬਿਨਾਂ ਬਾਦ ਤੋਂ।
ਆਹੋ
ਹੁਣ ਤਾਂ ਸਾਰੀ ਬਾਤ ਕਰ ਲਈ, ਹੁਣ ਤਾਂ ਕੋਈ ਕੱਖ ਕੰਡਾ ਰਿਹਾ ਨਹੀਂ ਹੈਗਾ।
ਆਹੋ।
ਛੋਟੇ ਬਣੀ ਤਾਂ ਬਥੇਰਾ ਕੁਛ ਪਿਆ ਲੈ।
ਉਧਰ ਤੇ ਸਾਡੇ ਵਾਲੇ ਹਾਲੇ ਜੰਗਲ ਬੜੇ ਬੜੇ ਪਹਾੜੀਆਂ ਤੇ ਬੜੇ ਬੜੇ ਜੰਗਲ, ਇੱਦਾਂ ਦੇ ਜੰਗਲ ਹੈਗੇ ਕਿ ਇੱਕ ਦਿਨ ਮਾਲ ਛੱਡ ਦਿਓ, ਉਦੋਂ ਛੇ ਛੇ ਮਹੀਨੇ ਜੰਗਲਾਂ 'ਚ ਹੀ ਫਿਰਦਾ ਰਹਿੰਦਾ ਜੀ।
ਠੀਕ ਹੈ ਜੀ।
ਅੱਛਾ, ਹਾਂ, ਨਹੀਂ, ਉਹ ਛੇ ਛੇ ਮਹੀਨੇ ਤੱਕ ਜੰਗਲਾਂ 'ਚ ਹੀ ਫਿਰਦਾ ਰਹੇਗਾ।
ਕੋਈ ਮਤਲਬ ਨਹੀਂ।
ਅੱਛਾ ਜੀ, ਠੀਕ ਹੈ ਜੀ।
ਹਾਂ।
ਆਪ ਹੀ ਘਰੇ ਆਏ ਨੇ ਇਹ। ਦੇਖੋ ਬਈ ਬੱਕਰੀਆਂ, ਕਿਆ ਕਮਾਲ ਹੈ ਜੀ। ਕਰ ਦੋ ਬਾਈ ਵੀਡੀਓ ਸ਼ੇਅਰ ਦੱਬ ਕੇ।
क्या हाल है?
ਕਸ਼ਮੀਰ ਦਾ ਮਾਲ ਹੈ ਜੀ ਇਹ ਪਿਓਰ।
नहीं, जो पहले बड़ा बड़ा बकरा हमने दिया है सबसे बड़ा।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪਿਓਰ ਕਸ਼ਮੀਰੀ ਮਾਲ ਹੈ ਜੀ, ਪਿਓਰ ਕਸ਼ਮੀਰੀ ਮਾਲ।
हाँ, अब कैसे है?
ਕਿਆ ਬਾਤ ਹੈ ਜੀ, ਮੇਲਾ ਲੱਗਿਆ ਪਿਆ। ਬੱਕਰੇ ਦੇਖੋ, ਬੱਕਰੇ ਦੇਖੋ ਜੀ, ਬੱਕਰੇ। ਇਹ ਕਿਹੜੇ ਬੱਕਰੇ ਵੱਜਦੇ ਬਈ?
ਜੰਮੂ ਦੇਖ ਲੈਂਦੇ।
ਹੈਂ,
ਜੰਮੂ ਕਸ਼ਮੀਰ।
ਪਹਾੜੀ ਬੱਕਰੇ ਆ ਇਹ। ਲਓ ਜੀ, ਪਹਾੜੀ ਬੱਕਰੇ ਆ ਬਈ, ਪਹਾੜੀ ਬੱਕਰੇ। ਰੇਟ ਤਾਂ ਉਹੀ ਉਹਨਾਂ ਦਾ ਪਹਿਲਾਂ ਵਰਗਾ ਹੀ, ਪਹਿਲਾਂ ਵਾਲੇ ਨਾਲ ਦੀ ਕਿ ਫਰਕ ਹੈ?
ਮਾਰੇ।
ਦੇਖੋ ਸਿੰਘ, ਦੇਖੋ ਬਾਈ ਜੀ, ਸਿੰਘ ਵਾਲੇ ਘੈਂਟ ਆ ਬਾਈ। ਪਹਾੜੀ ਬੱਕਰੇ ਸਾਰੇ ਪਹਾੜੀ ਬੱਕਰੇ। ਜੱਤ ਬਹੁਤ ਵੱਡੀ ਵੱਡੀ ਆ ਬਾਈ, ਤੁਸੀਂ ਦੇਖ ਸਕਦੇ ਹੋ ਬੱਕਰਿਆਂ ਦੀ ਜੱਤ।
ਲਓ ਜੀ, ਪਹਾੜੀ ਬੱਕਰੇ ਮਲੇਰਕੋਟਲੇ ਤੋਂ ਪਹਾੜੀ ਬੱਕਰੇ ਮੰਡੀ ਦੇ ਵਿੱਚ ਦੇਖ ਸਕਦੇ ਹੋ ਬੱਕਰੀਆਂ ਬੱਕਰੇ, ਝੁੰਡ ਬੱਕਰਿਆਂ ਦਾ ਤੁਸੀਂ ਦੇਖ ਸਕਦੇ ਹੋ। ਕਿੰਨੇ ਨੇ ਵੀ ਸਾਰੇ ਇਹ? ਹੈਗਾ ਚਾਲੀ ਤੀਹ ਸਤਾਈ ਆਪਣੇ।
ਪੰਜ ਛੇ ਦਾ ਵੇਚਤੇ ਹਾਂ।
ਠੀਕ ਹੈ, ਉਹਨੇ ਠੀਕ ਹੈ ਜੀ। ਕਰ ਦੋ ਬਾਈ ਵੀਡੀਓ ਸ਼ੇਅਰ।
ਦੇਖ ਕੇ ਹੁਣ ਜੋੜੀ ਦੇ ਹਿਸਾਬ ਆ।
ਦੇਖੋ, ਪਹਿਲੀ ਵਾਰ ਦੇਖਿਆ ਜੀ ਬੱਕਰੇ ਇਹ। ਦੇਖੋ ਬਾਈ ਵੀਡੀਓ ਦੇ ਵਿੱਚ ਪਹਾੜੀ ਬੱਕਰੇ ਆ। ਹਾਂਜੀ ਬਾਈ ਜੀ, ਤੁਹਾਨੂੰ ਕਸ਼ਮੀਰੀ ਬੱਕਰੇ ਕਿਵੇਂ ਲੱਗੇ? ਜੇ ਵਧੀਆ ਲੱਗੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਗੇ ਤੋਂ ਤੁਹਾਨੂੰ ਇਦੋਂ ਵੀ ਵਧੀਆ ਵੀਡੀਓ ਦਿਖਾਵਾਂਗੇ। ਉਹਨਾਂ ਚੱਕ ਦਿਓ ਜੀ ਇਜਾਜ਼ਤ, ਧੰਨਵਾਦ ਜੀ।